ਨਸ਼ੇ ਦੇ ਦਲਦਲ 'ਚ ਫਸੇ 18 ਸਾਲ ਦੇ ਨੌਜਵਾਨ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ। ਰੱਖੜੀ ਵਾਲੇ ਦਿਨ ਭੈਣਾਂ ਘਰ ਭਰਾ ਦੇ ਗੁੱਟ ਤੇ ਰੱਖੜੀ ਸਜਾਉਣ ਦੇ ਲਈ ਆਈਆਂ ਸੀ, ਪਰ ਇਸ ਦੌਰਾਨ ਭਰਾ ਦੀ ਹਾਲਤ ਜਿਹੜੀ ਹੈ ਵਿਗੜ ਜਾਂਦੀ ਹੈ, ਸਿਹਤ ਖਰਾਬ ਹੋ ਜਾਂਦੀ ਹੈ ਤੇ ਉਸ ਦੀ ਮੌਤ ਜਿਹੜੀ ਹੈ ਹੋ ਜਾਂਦੀ ਹੈ, ਜਿਸ ਤੋਂ ਬਾਅਦ ਭੈਣਾਂ ਜਿਹੜੀਆਂ ਨੇ ਧਾਹਾਂ ਮਾਰ-ਮਾਰ ਕੇ ਰੋਂਦੀਆਂ ਨੇ। ਤਾਂ ਮਾਮਲਾ ਜਿਹੜਾ ਹੈ ਫਿਰੋਜ਼ਪੁਰ ਦੇ ਗੁਰੂ ਹਰਸਹਾਏ ਦਾ ਸਾਹਮਣੇ ਆ ਰਿਹਾ ਹੈ, ਜਿੱਥੇ 18 ਸਾਲ ਦਾ ਮੁੰਡਾ ਨਸ਼ੇ ਦੀ ਭੇਂਟ ਚੜ ਗਿਆ, ਜੋ ਮਾਪਿਆਂ ਦਾ ਇਕਲੌਤਾ ਮੁੰਡਾ ਸੀ ਤੇ ਭੈਣਾਂ ਦਾ ਇਕਲੌਤਾ ਭਰਾ ਸੀ। ਭੈਣਾਂ ਘਰ ਭਰਾ ਨੂੰ ਰੱਖੜੀ ਬੰਨਣ ਦੇ ਲਈ ਆਈਆਂ ਸਨ, ਪਰ ਇਸ ਦੌਰਾਨ ਉਹਨਾਂ ਨੂੰ ਵੱਡਾ ਜਿਹੜਾ ਸਦਮਾ ਮਿਲ ਜਾਂਦਾ ਹੈ। ਘਰ ਤਾਂ ਖੁਸ਼ੀ-ਖੁਸ਼ੀ ਆਉਂਦੀਆਂ ਨੇ, ਪਰ ਘਰ ਦੇ ਵਿੱਚ ਮਾਤਮ ਜਿਹੜਾ ਹੈ ਵਿਛ ਜਾਂਦਾ ਹੈ। ਨਸ਼ੇ ਦੀ ਦਲਦਲ ਦੇ ਵਿੱਚ ਫਸਿਆ ਨੌਜਵਾਨ ਜਿਹੜਾ ਹੈ ਓਵਰਡੋਜ਼ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਮਾਪਿਆਂ ਦਾ ਰੋ ਰੋ ਬੁਰਾ ਹਾਲ ਹੋ ਜਾਂਦਾ ਹੈ। ਮਾਂ ਜਿਹੜੀ ਹੈ ਉਹ ਸਿਸਟਮ ਨੂੰ ਗਾਲਾਂ ਕੱਢਦੀ ਨਜ਼ਰ ਆਉਂਦੀ ਹੈ, ਸਿਸਟਮ ਨੂੰ ਕੋਸਦੀ ਹੈ ਅਤੇ ਪਿੰਡ ਦੇ ਵਿੱਚ ਇਲਜ਼ਾਮ ਲਗਾ ਰਹੀ ਹੈ, ਸ਼ਰੇਆਮ ਨਸ਼ਾ ਵਿਕ ਰਿਹਾ ਹੈ, ਉਸ ਤੇ ਠੱਲ ਨਹੀਂ ਪਾਈ ਜਾ ਰਹੀ। ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਤਾਂ ਤਸਵੀਰਾਂ ਗੁਰੂ ਹਰਸਹਾਏ ਦੀਆਂ ਸਾਹਮਣੇ ਆ ਰਹੀਆਂ ਨੇ।
ਸਾਡਾ ਘਰ 'ਚ ਕੁਝ ਨਹੀਂ ਰਹਿ ਗਿਆ। ਪੁਲਿਸ ਕੁਝ ਨਹੀਂ ਕਰ ਸਕਦੀ। ਪੁਲਿਸ ਕਿਹੜੇ ਤੇ ਵਾਧੂ ਕੁਝ ਕਰ ਸਕਦੀ ਹੈ? ਪੁਲਿਸ ਕੁਝ ਨਹੀਂ ਕਰ ਸਕਦੀ। ਪੁਲਿਸ ਕੁਝ ਨਹੀਂ ਕਰ ਸਕਦੀ। ਘਰਾਂ ਦੇ ਘਰ ਤਬਾਹ ਹੁੰਦੇ ਪਏ ਨੇ, ਘਰਾਂ ਦੇ ਘਰ ਤਬਾਹ ਹੋਈ ਜਾਂਦੇ ਨੇ। ਮਹੱਲੇ 'ਚ ਵਾਧੂ ਚਿੱਟਾ ਵੇਚਦਾ ਹੈ। ਬੱਚੇ ਜਵਾਨ ਮਰੀ ਜਾਂਦੇ ਨੇ, ਬੱਚੇ ਜਵਾਨ ਮਰੀ ਜਾਂਦੇ ਨੇ। ਉਹਨਾਂ ਦਾ ਖਾਣਾ ਪੀਣਾ ਚਿੱਟੇ ਵੇਚਣ ਵਾਲਿਓ। ਗਲੀ ਚਿੱਟਾ ਵੇਚਦਾ ਹੈ, ਗਲੀ 'ਚ ਚਿੱਟਾ ਵੇਚਦਾ, ਮਹੱਲੇ 'ਚ ਚਿੱਟਾ ਵੇਚਦਾ ਹੈ। ਸਾਡੇ ਬੱਚੇ ਮਾਰੀ ਜਾਂਦੇ ਨੇ ਸਾਰੇ। ਪੁਲਿਸ ਸਾਰੀ ਵਿੱਚੇ ਰਲੀ ਹੈ।
ਐਤਵਾਰ ਦੇ ਦਿਨ ਸਾਰੇ ਖੁਸ਼ੀ ਨਾਲ ਜੀ, ਖੁਸ਼ੀ ਤਾਂ ਹਾਂ, ਧੀਆਂ ਭੈਣਾਂ ਉਹਨਾਂ ਦੀਆਂ ਆਈਆਂ ਹੋਈਆਂ ਸੀ ਰੱਖੜੀ ਬੰਨਣ। ਹਾਂਜੀ, ਉਦੋਂ ਮੁੜ ਕੇ ਨਸ਼ਿਆਂ ਨੂੰ ਖਾ ਲਿਆ, ਸੌਂ ਪਏ ਗਏ, ਸਾਨੂੰ ਤੜਕੇ ਨੂੰ ਬਿਠਾਇਆ, ਉਹ ਨਾ ਕਿਦੋਂ ਨੂੰ ਬਿਠਾਇਆ ਤੇ ਬਸ ਜੀ ਮੌਤ ਆਉਂਦੀ ਹੋ ਗਈ ਜੀ। ਨਸ਼ਿਆਂ ਪਾਣੀ ਦਾ ਚਿੱਟਾ ਚੁੱਟਾ ਪੀਤਾ ਹੋਇਆ ਸੀ। ਉਹ ਤੜਕੇ ਪਤਾ ਲੱਗਾ ਕਿ ਉਹਨੂੰ ਬਿਠਾਵਣ ਲੱਗੇ ਜੀ। ਪਤਾ ਲੱਗਾ ਸਾਨੂੰ ਕਿਦੋਂ ਉਹਨੂੰ ਲਾਇਆ ਲੁਇਆ, ਉਹਨੂੰ ਬਿਠਾਇਆ, ਉਹ ਹਿੱਲਿਆ ਨਹੀਂ, ਪਾਣੀ ਦੇ ਛਿੱਟੇ ਛੁੱਟੇ ਮਾਰੇ, ਪਰ ਉਹ ਬੰਦੇ ਨੇ ਉਹ ਕਹਿੰਦਾ ਨਾ ਮੈਂ ਹੈਗਾ ਹੀ ਕੋਈ ਨਹੀਂ ਰਾਜੀ।
ਇਸ ਨਸ਼ੇ ਦਾ ਕਾਰਨ?
ਕਾਰਨ ਜੀ ਵੇਖੋ ਜੀ, ਉਤਲੇ ਵੇਲੇ ਆਪਣੇ ਬੱਬੂ ਪ੍ਰਧਾਨ ਦਾ ਮੁੰਡਾ, ਉਹਦਾ ਭਰਾ ਸੀ ਰਜੇਸ਼, ਉਹਦੇ ਕੋਲ ਨਸ਼ਾ ਇਹਨਾਂ ਉਦੋਂ ਲੈ ਤੇ ਆਂਦਾ। ਦੋ ਮੁੰਡੇ ਸੀ, 4000 ਰੁਪਏ ਦਾ ਨਸ਼ਾ ਲੈ ਤੇ ਆਏ ਨੇ ਦੋ ਜਣੇ ਜੀ। 2-2 ਹਜ਼ਾਰ ਰੁਪਈਆ ਨਾਲ ਠੇਕੇਦਾਰ ਕੋਲ ਲਿਆ, 4000 ਨਾਲ ਨੇ ਜਿਹਾ ਲੈ ਤੇ ਆਏ ਚਿੱਟਾ। ਇਹਨਾਂ ਬਹਿ ਜਾ ਬਹਿ ਜਾ ਕਰਾ ਛੱਡੀ ਰਾਤ ਦਿਨ, ਬਹਿ ਜਾ ਬਹਿ ਜਾ ਕਰਾ ਛੱਡੀ। ਕਿਦੋਂ ਆਇਆ ਸਾਡੇ ਕੋਲ ਰਾਤ ਨੂੰ, ਸਾਡੇ ਕੋਲ ਪੈ ਗਿਆ, ਪੈ ਤੇ ਸਾਨੂੰ ਨਹੀਂ ਪਤਾ ਲੱਗਾ ਵੀ ਉੱਤੇ ਚੜ੍ਹ ਗਿਆ ਕਿ ਅੰਦਰ ਪੈ ਗਿਆ। ਇਹ ਦੇ ਅੰਦਰ ਮੈਂ ਵੇਖਿਆ ਤੇ ਅੰਦਰ ਮੰਜੇ ਥੱਲੇ ਡਿੱਗਿਆ ਪਿਆ ਹੈ ਜੀ। ਮੈਨੂੰ ਉਠਾਇਆ ਤੇ ਕੋਈ ਇਹਨੂੰ ਸੁਰਤ ਨਹੀਂ ਹੈਗੀ ਸੀ ਮੁੰਡੇ ਨੂੰ। ਨਸ਼ਾ ਉਤਲੇ ਵੇਲੇ ਜੀ ਬਾਬਾ ਆਪਣੇ ਬੱਬੂ ਦਾ ਭਰਾ ਹੈਗਾ ਆਪਣਾ ਰਜੇਸ਼ ਜੀ।
ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ।
ਕਿਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਜੀ?
ਜਿਹੜੇ ਚਿੱਟਾ ਵੇਚਦੇ ਜੀ।
ਸਾਡਾ ਸਹਾਰਾ ਨਹੀਂ ਹੈਗਾ ਜੀ।
ਦੋ ਬੱਚੇ ਹੀ ਗਵਾ ਬੈਠੇ।
ਦੋ ਬੱਚੇ ਸੀ, ਅਸੀਂ ਗਵਾ ਬੈਠੇ ਜੀ।
ਕਿਸ ਕਰਕੇ ਗੁਆਚੇ ਬੱਚੇ ਤੁਹਾਡੇ?
ਨਸ਼ੇ ਕਰਕੇ ਜੀ।
ਕੀ ਮੰਗ ਕਰਦੇ ਜੀ ਹੁਣ ਤੁਸੀਂ?
ਅਸੀਂ ਇਹੀ ਮੰਗ ਕਰਦੇ ਵੀ ਇੱਥੇ ਦੁਨੀਆ ਹੋਰ ਗਾਂਹ ਸੁਧਰ ਜਾਵੇ।